ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਚਾਚੇ ਭਤੀਜੇ ਦੀ ਮੌਤ ਹੋ ਗਈ ਸੀ। ਤੁਸੀਂ ਅੱਜ ਜਾ ਕੇ ਵੀ ਆਏ ਹੋ ਉੱਥੇ, ਕੀ ਕਹਿਣਾ ਚਾਹੋਗੇ?
ਪਿਛਲੇ ਦਿਨੀ ਬਾਰਿਸ਼ਾਂ ਕਰਕੇ ਮਕਾਨ ਡਿੱਗਣ ਕਰਕੇ ਚਾਚੇ ਭਤੀਜੇ ਦੀ ਮੌਤ ਹੋ ਗਈ ਸੀ ਚੈਨੇ ਵਾਲੇ ਪਿੰਡ ਦੇ ਵਿੱਚ। ਮੈਂ ਉਸ ਦਿਨ ਵੀ ਜਾ ਕੇ ਆਇਆ ਸੀਗਾ। ਬਹੁਤ ਹੀ ਗਰੀਬ ਪਰਿਵਾਰ ਸੀਗਾ, ਛੱਤ ਡਿੱਗਣ ਕਰਕੇ ਮੌਤ ਹੋ ਗਈ ਸੀਗੀ। ਅੱਜ ਅਸੀਂ ਸਰਕਾਰ ਵੱਲੋਂ ਜਿਹੜੀ ਉਹਨਾਂ ਨੂੰ ਬਣਦੀ ਵਿੱਤੀ ਸਹਾਇਤਾ ਗਈ, 4 ਲੱਖ ਰੁਪਈਆ ਉਹਨਾਂ ਨੂੰ, ਇੱਕ ਜਿਹੜੀ ਮੌਤ ਹੋਈ ਆ ਉਹਦੇ ਪਿੱਛੇ 4 ਲੱਖ, 8 ਲੱਖ ਰੁਪਏ ਦੇ ਪਰਿਵਾਰ ਨੂੰ ਚੈੱਕ ਦੇ ਕੇ ਆਇਆ ਗਾ। ਜਿਹਦੇ ਨਾਲ ਇਹ ਕਹਿੰਦੇ ਕਿ ਅਸੀਂ ਭਾਵੇਂ ਮੌਤ ਦੀ ਭਰਪਾਈ ਤਾਂ ਨਹੀਂ ਕਰ ਸਕਦੇ, ਜੋ ਇਨਸਾਨ ਚਲਿਆ ਜਾਂਦਾ ਗਾ ਉਹਦੀ ਕੋਈ ਕੀਮਤ ਨਹੀਂ, ਪਰ ਪਰਿਵਾਰ ਨੂੰ ਇੱਕ ਸਹਾਰਾ ਹੁੰਦਾ ਗਾ ਕਿ ਮੁੱਖ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਹੀ ਉਹਨਾਂ ਨੂੰ ਜਿਹੜੀ 8 ਲੱਖ ਰੁਪਏ ਦੇ ਚੈੱਕ ਅਸੀਂ ਉਹਨਾਂ ਨੂੰ ਦੇ ਕੇ ਆਏ ਆ, ਜਿਹਦੇ ਨਾਲ ਇੱਕ ਪਰਿਵਾਰ ਨੂੰ ਸਹਾਰਾ ਹੋਊ। ਨਾਲ ਹੀ ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਵੀ ਸਰਕਾਰ ਬਣਾ ਕੇ ਦੇਊਗੀ। ਇਸ ਤੋਂ ਇਲਾਵਾ ਤੁਸੀਂ ਵੇਖਿਆ ਹੋਣਾ ਕਿ ਪਿੰਡ ਜਵਾਹਰਕੇ ਦੇ ਇੱਕ ਬਜ਼ੁਰਗ ਦੀ ਮੌਤ ਹੋ ਗਈ ਸੀ ਕੰਧ ਡਿੱਗਣ ਕਰਕੇ। ਉਸ ਪਰਿਵਾਰ ਨੂੰ ਵੀ ਅਸੀਂ 4 ਲੱਖ ਰੁਪਏ ਦਾ ਅੱਜ ਚੈੱਕ ਦੇ ਕੇ ਆਏ। ਮੇਰੇ ਨਾਲ ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਸਾਰੇ ਸੀਗੇ। ਤੇ ਜਿੰਨੀ ਸਹਾਇਤਾ ਸਰਕਾਰ ਵੱਲੋਂ ਬਣਦੀ ਅਸੀਂ ਦੇ ਰਹੇ ਹਾਂਗੇ। ਹੁਣ ਵੀ ਤੁਸੀਂ ਵੇਖਿਆ ਹੋਣਾ ਸਵੇਰ ਦਾ ਅਸੀਂ ਕਰੀਪੁਰ, ਡੁੰਮ, ਬਰਨ, ਰਣਜੀਤਗੜ੍ਹ, ਬਾਂਦਰ ਜਿਹੜੇ ਪਿੰਡ ਹੈਗੇ ਆ, ਹੁਣ ਸਰਦੂਲਗੜ੍ਹ ਖੜੇ ਆ, ਫੇਰ ਬਾਰਿਸ਼ ਸਟਾਰਟ ਹੋ ਗਈ। ਹਰ ਇੱਕ ਬੰਨ ਤੇ ਗੇੜਾ ਮਾਰ ਕੇ ਜਿੱਥੇ ਨੌਜਵਾਨਾਂ ਦੀ, ਪੰਚਾਇਤਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਹਾਂਗੇ, ਉੱਥੇ ਜਿਹੜੀ ਜਿਹੜੀ ਜ਼ਰੂਰਤ ਆ ਮੌਕੇ ਤੇ ਅਸੀਂ ਪੂਰੀ ਕਰ ਰਹੇ ਹਾਂ। ਤੇ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਪ੍ਰਮਾਤਮਾ ਮਿਹਰ ਰੱਖੇ। ਜਿਵੇਂ ਹੁਣ ਬਾਰਿਸ਼ ਫੇਰ ਸਟਾਰਟ ਹੋ ਗਈ, ਕੰਮ ਰੁਕ ਜਾਂਦਾ। ਜੇ ਬਾਰਿਸ਼ ਪੈਂਦੀ ਆ, ਕੰਮ ਰੁਕਦਾ ਤਾਂ ਸਾਨੂੰ ਡਰ ਲੱਗਦਾ ਗਾ, ਜੇ ਕੰਮ ਚੱਲੀ ਜਾਂਦਾ ਤਾਂ ਅਸੀਂ ਬੰਨ ਮਜ਼ਬੂਤ ਕਰੀ ਜਾਂਦੇ ਹਾਂ। ਤੇ ਮੈਂ ਦੁਬਾਰਾ ਫੇਰ ਸਾਰੇ ਸਰਦੂਲਗੜ੍ਹ ਹਲਕੇ ਦੇ ਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜੋ ਇਸ ਜੱਗ ਦੇ ਵਿੱਚ ਯੋਗਦਾਨ ਪਾ ਰਹੇ ਆ। ਤੇ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਧੰਨਵਾਦ ਕਰ ਸਕਾਂ ਨੌਜਵਾਨਾਂ ਦਾ, ਖਾਸ ਕਰਕੇ ਜ਼ਿਮੀਂਦਾਰ ਭਰਾਵਾਂ ਦਾ, ਸਾਡੇ ਸਾਰੇ ਮਜ਼ਦੂਰ ਭਰਾਵਾਂ ਦਾ ਜੋ ਦਿਨ ਰਾਤ ਮਿਹਨਤ ਕਰਕੇ ਇਸ ਬੰਨ ਤੇ ਡਟੇ ਹੋਏ ਆ। ਤੇ ਅਸੀਂ ਅਰਦਾਸ ਕਰਦੇ ਆ ਕਿ ਸਾਡਾ ਕੋਈ ਨੁਕਸਾਨ ਨਾ ਹੋਵੇ। ਜਿਹੜੀ ਇਹ ਕੁਦਰਤੀ ਆਫਤ ਆਈ ਆ, ਇਹ ਬਿਨਾਂ ਨੁਕਸਾਨ ਕੀਤੇ ਟਲ ਜਾਵੇ।
ਠੀਕ ਹੈ ਸਰ।
ਪਾਣੀ ਤਾਂ ਨਹੀਂ ਪੈਂਦਾ?
ਇਹ ਸੀ ਜੀ ਗੁਰਪ੍ਰੀਤ ਸਿੰਘ ਜੀ ਬਣਾਂਵਾਲੀ ਐਮਐਲਏ।
ਕੁਛ ਨਹੀਂ ਹੁੰਦਾ, ਆ ਜਾ।
ਪੈਂਦੇ ਮੀਂਹ 'ਚ ਘੱਗਰ ਦਰਿਆ ਦੀ ਸਥਿਤੀ ਜਾਣਨ ਲਈ ਅੱਜ ਗੁਰਪ੍ਰੀਤ ਸਿੰਘ ਜੀ ਬਣਾਂਵਾਲੀ ਪਹੁੰਚੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।